ਹਾਂਜੀ ਵੀਰੇ, ਗਿਆਰਾਂ ਮਾਡਲ ਹੈ, ਛੱਬੀ ਤੱਕ ਪਾਸ ਹੈ। ਗੱਡੀ ਚੱਲਣ 'ਚ ਬਹੁਤ ਸਾਫ਼ ਹੈ ਜੀ, ਕੰਡੀਸ਼ਨ ਪੂਰੀ ਸਾਫ਼ ਪਈ ਹੈ, ਕੋਕਾ ਪੀਸ ਹੈ ਗੱਡੀ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰ ਸਕਦੇ ਹੋ। ਅਲੋਏ ਵੀਲ ਲੱਗੇ ਨੇ, L C D ਲੱਗੀ ਆ, ਕਾਰ 'ਚ ਕੋਈ ਪ੍ਰੋਬਲਮ ਨਹੀਂ, ਗ੍ਰੇ ਰੰਗ ਆ, ਹਾਂਡਾ ਸਿਟੀ ਗੱਡੀ ਹੈ ਜੀ। ਰੇਟ ਇੱਕ ਲੱਖ ਪੰਤਾਲੀ ਹਜ਼ਾਰ ਫਿਕਸ ਰੇਟ ਹੈ। ਨੰਬਰ ਵੀਰ ਦਾ ਸਕਰੀਨ ਤੇ, ਇਸ ਨੰਬਰ ਤੇ ਤੁਸੀਂ ਗੱਲ ਕਰਕੇ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਵੀਰੇ, ਫੈਮਿਲੀ ਕਾਰ ਆ, ਅਰਜੈਂਟ ਵਿਕਾਊ ਆ, ਪੈਸਿਆਂ ਦੀ ਲੋੜ ਕਰਕੇ। ਦੋ ਹਜ਼ਾਰ ਗਿਆਰਾਂ ਮਾਡਲ, ਕੋਕਾ ਪੀਸ, ਸਵਿਫਟ ਡਿਜ਼ਾਇਰ, ਸਾਰੀ ਓਰੀਜਨਲ ਹੈ ਜੀ। ਫੈਮਿਲੀ ਕਾਰ ਆ, ਇੰਜਨ ਗੇਅਰ ਦੀ ਸਾਫ਼, ਫੁੱਲ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਕਾਰ 'ਚ। ਰੇਟ ਦੋ ਲੱਖ ਪੰਦਰਾਂ ਹਜ਼ਾਰ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਤੁਸੀਂ ਗੱਲ ਕਰਕੇ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਢਾਈ ਬਰਨਾ ਗੱਡੀ ਇੱਕ ਲੱਖ ਚਾਲੀ ਹਜ਼ਾਰ ਦੀ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। ਪੈਟਰੋਲ ਤੇ C N G ਦੋਵਾਂ ਤੇ ਗੱਡੀ ਆ। ਦੋ ਹਜ਼ਾਰ ਦਸ ਦਾ ਮਾਡਲ ਹੈ ਜੀ, ਆਲ ਓਕੇ ਕੰਡੀਸ਼ਨ ਆ, N O C ਗੱਡੀ ਦੀ ਮਿਲ ਜੂਗੀ। ਏਸੀ, ਹੀਟਰ ਸਾਰਾ ਕੁਝ ਚੱਲਦਾ, ਦੋ ਚਾਬੀਆਂ ਨੇ, ਆਲ ਓਰੀਜਨਲ, ਫੁੱਲ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ ਜੀ। ਰੇਟ ਇੱਕ ਚਾਲੀ, ਮੌਕੇ ਤੇ ਮਾਣ ਤਾਣ ਹੋ ਜੂ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। ਸਿਰਫ ਇੱਕ ਲੱਖ ਸੱਤਰ ਹਜ਼ਾਰ ਦੀ ਬਹੁਤ ਸਾਫ਼ ਕੰਡੀਸ਼ਨ ਦੀ ਸਵਿਫਟ ਡਿਜ਼ਾਇਰ ਗੱਡੀ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। ਦੋ ਹਜ਼ਾਰ ਦਸ model, petrol variant, first owner, ਤਰਵੰਜਾ ਹਜ਼ਾਰ ਕੰਪਨੀ ਰਿਕਾਰਡ ਚੱਲੀ ਆ, ਸਾਰੀ ਓਰੀਜਨਲ ਆ। ਬਾਕੀ ਕ- ਚਲਾ ਕੇ ਗੱਡੀ ਚੈੱਕ ਕਰ ਸਕਦੇ ਹੋ। ਲੋਕੇਸ਼ਨ ਬਠਿੰਡਾ ਦੀ, ਰੇਟ ਇੱਕ ਸੱਤਰ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਨੰਬਰ ਵੀਰੇ ਦਾ ਸਕਰੀਨ ਤੇ ਲਿਖਿਆ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ।